ਸ਼੍ਰੀ ਕਾਲਤਾਖ ਸਾਹਿਬ ਇਸ ਮੂਚਾ ਅਕਾਲੀ ਲੀਡਰਸ਼ਿਪ ਵਰਕਰ ਇਕੱਠੇ ਹੋਏ ਪ੍ਰਮਾਤਮਾ ਦਾ ਗੁਰੂ ਦਾ ਸ਼ੁਕਰਾਨਾ ਕਰਨ ਵਾਸਤੇ ਕਿ ਜਿਹੜਾ ਲੈਂਡ ਪੂਲਿੰਗ ਸਕੀਮ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਲੈ ਕੇ ਆਈ ਸੀ ਜਿਹਦਾ ਮਕਸਦ ਸੀ ਪੰਜਾਬ ਦੇ ਕਿਸਾਨਾਂ ਦੀ ਗਰੀਬਾਂ ਦੀ ਜ਼ਮੀਨਾਂ ਤੇ ਕਬਜ਼ਾ ਕਰਨਾ ਪ੍ਰਮਾਤਮਾ ਦੀ ਆਸ਼ੀਰਵਾਦ ਨਾਲ ਮੇਰ ਨਾਲ ਅਕਾਲੀ ਦਲ ਨੇ ਜੰਗ ਜਿੱਤ ਗਿਆ ਪ੍ਰਮਾਤਮਾ ਦਾ ਸ਼ੁਕਰਾਨਾ ਕਰਨ ਵਾਸਤੇ ਅੱਜ ਇੱਥੇ ਆਏ ਆ ਦੂਜੀ ਅਸੀਂ ਇਹ ਸਾਰੇ ਪਾਰਟੀ ਨੇ ਅਰਦਾਸ ਕੀਤੀ ਹੈ ਪ੍ਰਮਾਤਮਾ ਦੇ ਚਰਨਾਂ 'ਚ ਕਿ ਹੜ੍ਹਾਂ ਨਾਲ ਬਹੁਤ ਵੱਡਾ ਨੁਕਸਾਨ ਹੋਇਆ ਪ੍ਰਮਾਤਮਾ ਮਿਹਰ ਕਰਨ ਹੜ੍ਹ ਰੁਕਣ ਤੇ ਆ ਨੁਕਸਾਨ ਘੱਟ ਤੋਂ ਘੱਟ ਹੋਏ ਉਹ ਵੀ ਅਰਦਾਸ ਅਸੀਂ ਪ੍ਰਮਾਤਮਾ ਦੇ ਚਰਨਾਂ 'ਚ ਕੀਤੀ ਹੈ ਕਿ ਲੋਕੀ ਪੰਜਾਬ ਦੇ ਬਹੁਤ ਜ਼ਿਆਦਾ ਮੁਸ਼ਕਿਲ 'ਚ ਹੈ ਬਰਸਾਤਾ ਨਾਲ ਬਾਚਲ 'ਚੋਂ ਬਹੁਤ ਵੱਡੇ ਪੱਧਰ ਤੇ ਪਰ ਪਾਣੀ ਪੰਜਾਬ 'ਚ ਆ ਗਿਆ ਹੈ ਇਹਦਾ ਬਹੁਤ ਵੱਡਾ ਨੁਕਸਾਨ ਪੰਜਾਬ ਨੂੰ ਹੋਇਆ। ਸ੍ਰੀ ਕਾਲ ਤਖਤ ਸਾਹਿਬ ਇਸ ਸੂਚਾ ਅਕਾਲੀ ਲੀਡਰਸ਼ਿਪ ਵਰਕਰ ਇਕੱਠੇ ਹੋਏ ਪ੍ਰਮਾਤਮਾ ਦਾ ਗੁਰੂ ਦਾ ਸ਼ੁਕਰਾਨਾ ਕਰਨ ਵਾਸਤੇ ਕਿ ਜਿਹੜਾ ਲੈਂਡ ਪੂਲਿੰਗ ਸਕੀਮ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਲੈ ਕੇ ਆਈ ਸੀ ਜਿਹਦਾ ਮਕਸਦ ਹੀ ਪੰਜਾਬ ਦੇ ਕਿਸਾਨਾਂ ਦੀ ਗਰੀਬਾਂ ਦੀ ਜ਼ਮੀਨਾਂ ਤੇ ਕਬਜ਼ਾ ਕਰਨਾ ਪ੍ਰਮਾਤਮਾ ਦੀ ਆਸ਼ੀਰਵਾਦ ਨਾਲ ਮੇਰ ਨਾਲ ਅਕਾਲੀ ਦਲ ਉਹ ਜੰਗ ਜਿੱਤ ਗਿਆ ਪਰ ਪ੍ਰਮਾਤਮਾ ਦਾ ਸ਼ੁਕਰਾਨਾ ਕਰਨ ਵਾਸਤੇ ਅੱਜ ਅੱਜ ਇੱਥੇ ਆਏ ਆਂ ਦੂਜੀ ਅਸੀਂ ਇਹ ਸਾਰੇ ਪਾਰਟੀ ਨੇ ਅਰਦਾਸ ਕੀਤੀ ਹੈ ਪ੍ਰਮਾਤਮਾ ਦੇ ਚਰਨਾਂ 'ਚ ਕਿ ਹੜ੍ਹਾਂ ਨਾਲ ਬਹੁਤ ਵੱਡਾ ਨੁਕਸਾਨ ਹੋਇਆ ਪ੍ਰਮਾਤਮਾ ਮੇਰ ਕਰ ਮ ਹੜ ਰੁਕਣ ਤੇ ਆ ਨੁਕਸਾਨ ਘਟ ਤੋਂ ਘਟ ਹੋਏ ਉਹ ਵੀ ਅਰਦਾਸ ਅਸੀਂ ਪ੍ਰਮਾਤਮਾ ਦੇ ਚਰਨਾਂ 'ਚ ਜੱਜ ਕੀਤੀ ਹੈ ਕਿ ਲੋਕੀ ਪੰਜਾਬ ਦੇ ਬਹੁਤ ਜ਼ਿਆਦਾ ਮੁਸ਼ਕਿਲ 'ਚ ਹੈ ਬਰਸਾਤਾ ਨਾਲ ਬਾਚਲ 'ਚੋਂ ਬਹੁਤ ਵੱਡੇ ਪੱਧਰ ਤੇ ਪਰਬਾਣੀ ਪੰਜਾਬ ਚ ਆ ਗਿਆ ਹੈ ਜਿਹਦਾ ਬਹੁਤ ਵੱਡਾ ਨੁਕਸਾਨ ਪੰਜਾਬ ਨੂੰ ਹੋਇਆ। ਸ਼੍ਰੀ ਕਾਲਤਾਖਸਾਹ ਤੇ ਸਮੂੱਚਾ ਅਕਾਲੀ ਲੀਡਰਸ਼ਿਪ ਵਰਕਰ ਇਕੱਠੇ ਹੋਏ ਪ੍ਰਮਾਤਮਾ ਦਾ ਗੁਰੂ ਦਾ ਸ਼ੁਕਰਾਨਾ ਕਰਨ ਵਾਸਤੇ ਕਿ ਜਿਹੜਾ ਲੈਂਡ ਪੂਲਿੰਗ ਸਕੀਮ ਆਮ ਆਦੀ ਪਾਰਟੀ ਦੀ ਲੀਡਰਸ਼ਿਪ ਲੈ ਕੇ ਆਏ ਸੀ ਜਿਹਦਾ ਮਕਸਦ ਹੀ ਪੰਜਾਬ ਦੇ ਕਿਸਾਨਾਂ ਦੀ ਗਰੀਬਾਂ ਦੀ ਜ਼ਮੀਨਾਂ ਤੇ ਕਬਜ਼ਾ ਕਰਨਾ ਪਰਮਾਤਮਾ ਦੀ ਆਸ਼ੀਰਵਾਦ ਨਾਲ ਮੇਰ ਨਾਲ ਅਕਾਲੀ ਦਲ ਉਹ ਜੰਗ ਜਿੱਤ ਗਿਆ ਪਰਮਾਤਮਾ ਦਾ ਸ਼ੁਕਰਾਨਾ ਕਰਨ ਵਾਸਤੇ ਅੱਜ ਅੱਥੇ ਆਏ ਆਂ ਦੂਜੀ ਅਸੀਂ ਇਹ ਸਾਰੇ ਪਾਰਟੀ ਨੇ ਅਰਦਾਸ ਕੀਤੀ ਹੈ ਪਰਮਾਤਮਾ ਦੇ ਚਰਨਾਂ 'ਚ ਕਿ ਹੜ੍ਹਾਂ ਨਾਲ ਬਹੁਤ ਵੱਡਾ ਨੁਕਸਾਨ ਹੋਇਆ ਪਰਮਾਤਮਾ ਮੇਰ ਕਰਨ ਹੜ੍ਹ ਰੁਕਣ ਤੇ ਆ ਨੁਕਸਾਨ ਘੱਟ ਤੋਂ ਘੱਟ ਹੋਏ ਉਹ ਵੀ ਅਰਦਾਸ ਅਸੀਂ ਪਰਮਾਤਮਾ ਦੇ ਚਰਨਾਂ 'ਚ ਜੱਜ ਕੀਤੀ ਹੈ ਕਿ ਲੋਕੀ ਪੰਜਾਬ ਦੇ ਬਹੁਤ ਜ਼ਿਆਦਾ ਮੁਸ਼ਕਿਲ 'ਚ ਆ ਬਰਸਾਤਾ ਨਾਲ ਬਾਚਲ ਚੋਂ ਬਹੁਤ ਵੱਡੇ ਪੱਧਰ ਤੇ ਪਰ ਪਾਣੀ ਪੰਜਾਬ ਚ ਆ ਗਿਆ ਜਿਹਦਾ ਬਹੁਤ ਵੱਡਾ ਨੁਕਸਾਨ ਪੰਜਾਬ ਨੂੰ ਹੋਇਆ